ਤੋ ਤਸਵੀਰਾਂ ਨੇ ਪਿੰਡ ਟਿੰਮੋਵਾਲ ਦੀਆਂ, ਜਿੱਥੇ ਹਰਮਨਪ੍ਰੀਤ ਦੇ ਘਰੇ ਜਸ਼ਨਾਂ ਦਾ ਮਾਹੌਲ ਹੈ। ਇਤਿਹਾਸਿਕ ਜਿੱਤ ਦੀ ਵੱਡੀ ਖੁਸ਼ੀ ਮਨਾਈ ਜਾ ਰਹੀ ਹੈ। ਲਗਾਤਾਰ ਰਿਸ਼ਤੇਦਾਰ, ਸੁਨੇਹੀ, ਦੋਸਤ, ਮਿੱਤਰ, ਪਿੰਡ ਵਾਸੀ ਪਹੁੰਚ ਰਹੇ ਨੇ। ਮਠਿਆਈਆਂ ਵੰਡ ਕੇ ਇਸ ਇਤਿਹਾਸਿਕ ਜਿੱਤ ਦੀ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ। ਪਿਤਾ ਸਰਬਜੀਤ ਸਿੰਘ, ਮਾਤਾ ਰਜਵਿੰਦਰ ਕੌਰ ਤੇ ਭਰਾ ਕੋਮਲਪ੍ਰੀਤ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਨੇ। ਆਉਣ ਵਾਲੇ ਰਿਸ਼ਤੇਦਾਰਾਂ ਦੇ ਮੂੰਹ ਮਿੱਠੇ ਕਰਾਏ ਜਾ ਰਹੇ ਨੇ। ਉਹ ਪੋਤਰਾ ਬੜਾ ਖੁਸ਼ ਨਜ਼ਰ ਆ ਰਿਹਾ ਹੈ, ਹਰਮਨਪ੍ਰੀਤ ਦਾ ਭਤੀਜਾ ਖਾਸ ਤੌਰ ਤੇ। ਚੱਕ ਦੇ ਇੰਡੀਆ, ਲਗਾਤਾਰ ਚੱਕ ਦੇ ਚੱਕ ਦੇ,
ਇੰਡੀਆ ਚਾਚਾ ਇੰਡੀਆ ਚਾਚਾ।
ਚੱਕ ਦੇ ਪਰ ਬਾਦਲ
ਐ ਕਰ
ਤੇ ਇਹ ਹਰਮਨਪ੍ਰੀਤ ਦੇ ਵੱਡੇ ਭਾਈ ਸਾਹਿਬ ਦਾ ਬੇਟਾ ਆਪਣੇ ਚਾਚੇ ਨੂੰ ਵਿਕਟਰੀ ਸਾਈਨ ਦਿਖਾ ਰਿਹਾ ਹੈ, ਚੱਕ ਦੇ ਇੰਡੀਆ, ਚੱਕ ਦੇ ਇੰਡੀਆ,
जो है कांग्रेस ਚੱਕ ਦੇ ਇੰਡੀਆ, ਚੱਕ ਦੇ ਇੰਡੀਆ।
ਚੱਕ ਦੇ ਇੰਡੀਆ, ਲਗਾਤਾਰ ਚੱਕ ਦੇ ਇੰਡੀਆ ਕਹਿ ਕੇ ਇਹ ਨਿੱਕਾ ਜਿਹਾ ਬੱਚਾ ਵਧਾਈ ਦੇ ਰਿਹਾ ਹੈ। ਇੰਤਜ਼ਾਰ ਕੀਤਾ ਜਾ ਰਿਹਾ ਸੀ, ਸਵੇਰ ਤੋਂ ਅਰਦਾਸਾਂ ਜੋਦੜੀਆਂ ਕੀਤੀਆਂ ਜਾ ਰਹੀਆਂ ਸੀ, ਖਾਸ ਕਰਕੇ ਮਾਂ ਰਜਵਿੰਦਰ ਕੌਰ, ਜਿਨ੍ਹਾਂ ਨੇ ਇੱਕ ਵੀ ਮੈਚ ਨਹੀਂ ਵੇਖਿਆ। ਜਦੋਂ ਵੀ ਮੈਚ ਸ਼ੁਰੂ ਹੁੰਦਾ ਹੈ, ਇਹ ਨੰਗੇ ਪੈਰੀ ਹੋ ਕੇ ਪਾਠ ਕਰਨਾ ਸ਼ੁਰੂ ਕਰ ਦਿੰਦੇ ਆ। ਤਾਂ ਅੱਜ ਵੀ ਇਹ ਤਸਵੀਰਾਂ ਸਾਂਝੀਆਂ ਕੀਤੀ। ਹਾਲੇ ਤੱਕ ਮਾਂ ਨੰਗੇ ਪੈਰੀ ਹੈ, ਪੈਰ 'ਚ ਚੱਪਲ ਨਹੀਂ ਪਾਈ, ਬਲਕਿ ਨੰਗੇ ਪੈਰੀ ਰਹਿ ਕੇ ਲਗਾਤਾਰ ਨਾਮ ਜਪਿਆ, ਅਰਦਾਸਾਂ ਜੋਦੜੀਆਂ ਕੀਤੀਆਂ। ਤਾਂ ਅੱਜ ਅਰਦਾਸਾਂ ਜੋਦੜੀਆਂ ਗੁਰੂ ਘਰ ਪ੍ਰਵਾਨ ਹੋਈਆਂ, ਫਤਿਹ ਦਰਜ ਕੀਤੀ ਹੈ, ਫਤਿਹ ਹਾਸਲ ਹੋਈ ਹੈ, ਧੰਨ ਗੁਰੂ ਰਾਮਦਾਸ ਦੀ ਕਿਰਪਾ ਹੋਈ ਹੈ। ਦੇ ਬਿਲਕੁਲ ਨੇੜੇ ਪਿੰਡ ਟਿੰਮੋਵਾਲ, ਜਿੱਥੇ ਅੱਜ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਬੇਹੱਦ ਖੁਸ਼ੀ ਨਜ਼ਰ ਆ ਰਹੀ ਹਰ ਚਿਹਰੇ ਤੇ।
ਵੇਖੋ ਜੀ, ਸਾਡੀ ਤੇ ਅੱਗੇ ਵੀ ਕੋਈ ਨਾ ਮੰਗ ਨਹੀਂ ਰਹੀ, ਇੱਕੋ ਹੀ ਮੰਗ ਸੀ ਸਟੇਡੀਅਮ ਦੀ। ਤੇ ਸੀਐਮ ਦੇ ਅਗਾੜੀ ਅਸੀਂ ਫਿਰ ਹੱਥ ਜੋੜਦੇ ਹਾਂ ਵੀ ਜੇ ਸਾਨੂੰ ਤੁਸੀਂ ਸਟੇਡੀਅਮ ਦਿਓਗੇ ਤੇ ਅਸੀਂ ਹੋਰ ਤੁਹਾਨੂੰ ਹਰਮਨ ਦਿਆਂਗੇ, ਕਿਉਂਕਿ ਸਾਡੇ ਪਿੰਡ ਸਟੇਡੀਅਮ ਨਹੀਂ ਹੈਗਾ। ਸਾਨੂੰ ਸਟੇਡੀਅਮ ਦੀ ਅੱਵਲ ਤੇ ਇਲਾਕੇ 'ਚ ਹੀ ਹੈ ਨਹੀਂ। ਅਸੀਂ ਕਹਿੰਦੇ ਹਾਂ ਵੀ ਸਟੇਡੀਅਮ ਸੀਐਮ ਨੂੰ ਦੇਣਾ ਚਾਹੀਦਾ। ਅਸੀਂ ਤੁਹਾਨੂੰ
ਤੁਸੀਂ ਮੰਗ ਪਹਿਲਾਂ ਵੀ ਕੀਤੀ ਸੀ, ਪਰ ਲੱਗਦਾ ਸੁਣਵਾਈ ਨਹੀਂ ਹੋਈ ਕੋਈ।
ਸੁਣਵਾਈ ਨਹੀਂ ਹੋਈ ਸਾਡੀ ਮੰਗ। ਜਦੋਂ ਉਦੋਂ ਇਹ ਜਿੱਤ ਕੇ ਆਏ ਆ, ਆ ਤੁਸੀਂ ਇੱਥੇ ਹੋ, ਉਦੋਂ ਵੀ ਮੰਗ ਅਸੀਂ ਬਹੁਤ ਜੋਰਾਂ ਸ਼ੋਰਾਂ ਨਾਲ ਕੀਤੀ ਵੀ ਮਹਾਰਾਜ ਸਟੇਡੀਅਮ ਦਿਓ, ਸਟੇਡੀਅਮ ਦਿਓ।
ਤੁਸੀਂ ਦੋ ਹਜ਼ਾਰ ਵੀਹ ਚ ਅਸੀਂ ਇੱਥੇ ਹੀ ਸੀ।
ਕਿਉਂ ਜਦੋਂ ਦਾ ਇਹ ਆਪਣਾ ਇਹ ਹਰਮਨ ਪਿਆ ਹਾਕੀ ਤੇ ਜਦੋਂ ਦਾ ਚਮਕਿਆ, ਸਾਡੇ ਮੁੰਡੇ ਗਰਾਊਂਡ ਨਹੀਂ ਜਾਂਦੇ। ਹੁਣ ਸ਼ਾਮਾਂ ਨੂੰ ਗਰਾਊਂਡ ਭਰੀ ਹੁੰਦੀ ਆ।
ਬੱਚੇ ਫਿਰ ਸਾਡੇ ਕੋਲ ਆਣ ਕੇ ਆਂਦੇ ਆ ਵੀ ਤੁਸੀਂ ਮੰਗ ਰੱਖੋ, ਸਟੇਡੀਅਮ ਦਿਓ ਸਟੇਡੀਅਮ ਦਾ, ਪਰ ਜੇ ਤੇ ਹੋਵੇ ਕੰਮ ਕੋਈ ਦੋ ਤਿੰਨ ਲੱਖ ਦਾ, ਪੰਜ ਲੱਖ ਦਾ, ਦਸ ਲੱਖ ਦਾ, ਗਰਾਊਂਡ ਦੇ ਜਿਹੜੇ ਸਟੇਡੀਅਮ ਇਹ ਸਰਕਾਰਾਂ ਹੀ ਬਣਾਉਂਦੀਆਂ ਹੁੰਦੀਆਂ।
ਸਾਨੂੰ ਸਾਨੂੰ ਬੱਚਿਆਂ ਨੇ ਦੱਸਿਆ ਕਿ ਤੁਸੀਂ ਤੁਸੀਂ ਕਿੱਟਾਂ ਦਿੰਦੇ ਹੋ, ਬੱਚਿਆਂ ਦੀ ਮਦਦ ਕਰਦੇ ਹੋ। ਨਾਲੇ ਗਰਾਊਂਡ ਦੀ ਲੋੜ ਵੱਖਰੀ ਆ।
ਬੱਚੇ ਆਉਂਦੇ ਆ ਆ ਕੇ ਉਹਨਾਂ ਦੇ ਵਿੱਚੋਂ ਕਈ ਬੰਦੇ ਆ ਜਾਂਦੇ ਆ, ਇਹਨਾਂ ਦਾ ਜੀ ਨਹੀਂ ਕਰਦਾ। ਜੇ ਇੱਕ ਨਾ ਹੀ ਹਰਮਨ ਸੀ ਐਮ ਨੂੰ ਆਖੇ ਨਾ ਤੇ ਇਹ ਸਟੇਡੀਅਮ ਬਣ ਸਕਦਾ, ਪਰ ਕਈਆਂ ਬੰਦਿਆਂ ਨੂੰ ਨਹੀਂ ਪਤਾ ਹੁੰਦਾ। ਅਸੀਂ ਕੀ ਪਤਾ ਕਿੰਨੇ ਕੁ ਮੈਂ ਹੱਥ ਜੋੜੇ ਆ। ਮੈਂ ਕਿਹਾ ਪੁੱਤ ਤੁਹਾਡੀ ਗੱਲ ਜਾਇਜ਼ ਆ ਵੀ ਕਹਿ, ਮੈਂ ਕਿਹਾ ਉਹ ਕਹਿੰਦਾ ਵਾ। ਮੈਂ ਕਿਹਾ ਇਹ ਨਾ ਸੋਚੋ ਕਿ ਸਟੇਡੀਅਮ ਦੀ ਜਿਹੜੀ ਆਪਣੀ ਗੱਲ ਰੱਖੀ ਆ, ਉਹ ਨੌਕਰੀ ਤੋਂ ਪਹਿਲਾਂ ਵੀ ਰੱਖੀ ਅਸੀਂ ਸੀ ਐਮ ਸਾਹਿਬ ਦੇ ਗੜੀ। ਚਲੋ ਸਰਕਾਰਾਂ 'ਚ ਵਾਧੇ ਘਾਟੇ ਹੋ ਜਾਂਦੇ ਆ, ਤੇ ਸਾਨੂੰ ਬੜੀ ਸੀ ਐਮ ਤੇ ਆਸ ਹੈ ਐਤਕੀ ਵੀ ਸਾਡੇ ਪਿੰਡ ਨੂੰ ਐਤਕੀ ਜ਼ਰੂਰ ਸਟੇਡੀਅਮ ਦਊਗਾ। ਜਦੋਂ ਦਾ ਇਹ ਹਰਮਨ ਹਾਕੀ 'ਚ ਪਿਆ, ਗਰਾਊਂਡ ਸਾਡੀ ਸ਼ਾਮਾਂ ਨੂੰ ਵੇਖ ਲਓ ਭਰੀ ਹੁੰਦੀ ਆ, ਤੁਸੀਂ ਗਏ ਹੀ ਹੋਣੇ ਆ। ਤੇ ਬੜੀ ਕਿਰਪਾ ਜੇ ਤੇ ਦੇ ਦੇਣਗੇ ਸਟੇਡੀਅਮ ਤੇ ਅਸੀਂ ਹਰਮਨ ਦੇ ਦਿਆਂਗੇ।
ਇੱਕ ਇੱਕ ਭਾਜੀ ਸਮਾਂ ਸੀ ਭਾਰਤੀ ਹਾਕੀ ਟੀਮ ਦੀ ਪੂਰੀ ਦੁਨੀਆ 'ਚ ਤੂਤੀ ਬੋਲਦੀ ਸੀ, ਵਿੱਚੋਂ ਇੱਕ ਡਾਊਨਫਾਲ ਆਇਆ, ਅਸੀਂ ਚਾਲੀ ਸਾਲ ਮੈਡਲ ਤੋਂ ਦੂਰ ਰਹੇ, ਪਰ ਹੁਣ ਲਗਾਤਾਰ ਦੋ ਵਾਰ ਮੈਡਲ ਆ ਗਿਆ।
ਨਹੀਂ
ਲੱਗਦਾ ਕਿ ਉਹ ਸੁਨਹਿਰੀ ਦੌਰ ਭਾਰਤੀ ਹਾਕੀ ਟੀਮ ਦਾ ਵਾਪਸ ਆ ਗਿਆ।
ਨਹੀਂ, ਵੇਖੋ ਜੀ, ਜਦੋਂ ਇੰਨੀ ਦੇਰ ਬਾਅਦ ਮੈਡਲ ਆਇਆ ਤੇ ਹਾਕੀ ਪਹਿਲਾਂ ਲੋਕ ਪਸੰਦ ਹੀ ਨਹੀਂ ਕਰਦੇ, ਕਿਉਂ ਟੀਮ ਬਹੁਤ ਥੱਲੇ ਸੀ। ਜਦੋਂ ਦੀ ਇਹਨਾਂ ਪਿਛਲਾ ਮੈਡਲ ਲਿਆਂਦਾ ਬਰਾਊਨ 'ਚ, ਉਦੋਂ ਦੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਨਹੀਂ ਤੇ ਹਾਕੀ ਨੂੰ ਜਾਣਦਾ ਕੌਣ ਸੀ? ਸਾਡੇ ਤੇ ਬਿਲਕੁਲ ਹੀ ਨਹੀਂ ਇੱਥੇ ਪਤਾ। ਇਹ ਤੇ ਚਲੋ ਕਰਮਾਂ ਦੇ ਗੱਲ ਆ, ਛੋਟੇ ਹੁੰਦੇ ਨੂੰ ਅਸੀਂ ਜਲੰਧਰ ਪਾਇਆ, ਜਲੰਧਰੋਂ ਇਹ ਇਹ ਗਿਆ ਸਰਕਾਰੀ ਜਿਹੜਾ ਰੱਖਦੇ ਆ, ਫਿਰ ਨਹੀਂ ਫਿਰ ਲੁਧਿਆਣੇ ਪੀ ਏ ਯੂ, ਲੁਧਿਆਣੋਂ ਚੜ੍ਹਦਾ ਚੜ੍ਹਦਾ ਮਿਹਨਤ ਬੜੀ ਕੀਤੀ ਬੱਚੇ ਨੇ।
ਪਟਿਆਲੇ
ਜਦੋਂ ਵਿਹਲਾ ਆਉਂਦਾ ਸੀ ਨਾ, ਅਜੇ ਤੱਕ ਵੀ ਜੇ ਆ ਜਾਏ ਇੱਥੇ ਘਰ ਤੇ ਘਰ 'ਚ ਹਾਕੀ ਫੜ ਕੇ ਘੁਮਾਉਂਦਾ ਰਹਿੰਦਾ ਨਾਲ ਗੇਂਦ ਨੂੰ। ਮਿਹਨਤ ਕੀਤੀ ਸੀ ਤੇ ਮਾਲਕ ਨੇ ਮਿਹਰ ਕੀਤੀ ਆ, ਸੱਚੇ ਪਾਤਸ਼ਾਹ ਨੇ।
ਜਜ਼ਬਾ ਜਜ਼ਬੇ ਇਨਸਾਨ ਹੈ। ਪੁੱਤ ਨੂੰ ਕੋਈ ਮੈਸੇਜ ਸਾਡੇ ਰਾਹੀਂ ਲਾਈਵ ਜੁੜੇ ਹੋ।
ਸਾਹੀ ਦੇ ਆਸਾ ਦੇ ਵੀ ਬੇਟੇ ਨੂੰ ਵੀ ਕਿਆ ਬਾਤ ਹੈ, ਕਿਆ ਖੁਸ਼ੀਆਂ ਟੀਮ ਨੇ ਦਿੱਤੀਆਂ। ਚੜ੍ਹਦੀ ਕਲਾ ਕਰੇ ਮਹਾਰਾਜ, ਅਗਲੀ ਵਾਰ ਨੂੰ ਮੈਡਲ ਸੀ, ਗੋਲਡ ਮੈਡਲ, ਤਕੜੇ ਹੋ ਕੇ ਖੇਡਣ।
ਇਹ ਇਹ ਮੈਡਲ ਕੀ ਮਾਇਨੇ ਰੱਖਦਾ ਹੈ?
ਗੁਰੂ ਰਾਮਦਾਸ ਜੀ।
ਇਹ ਬ੍ਰੌਂਜ਼ ਤੇ ਗੋਲਡ 'ਚ ਕੋਈ ਫਰਕ ਨਜ਼ਰ ਨਹੀਂ ਆ ਰਿਹਾ, ਜਿੰਨਾ ਮੁਸ਼ਕਲ ਭਰਿਆ ਸਫ਼ਰ ਸੀ ਇਹ।
ਨਹੀਂ ਜੀ, ਸਫ਼ਰ ਬੜਾ ਔਖਾ ਸੀ। ਪਿਛਲੇ ਸਾਲ ਸੌਖਾ ਸੀ, ਯਾਰ ਕਿਤੇ ਬਹੁਤ ਟਫ ਸੀ। ਜਦੋਂ ਸਵੇਰੇ ਉੱਠੀਦਾ ਸੀ ਨਾ, ਜਦੋਂ ਆਖੀਦਾ ਉਹ ਟੀਮ ਨਾਲ ਮੈਚ ਆ, ਮਹਾਰਾਜ ਗੜੀ ਹੱਥ ਜੋੜੀ ਤੇ ਕਿਰਪਾ ਰੱਖੀ ਦਾ। ਜਦੋਂ ਆਸਟ੍ਰੇਲੀਆ ਨੂੰ ਹਰਾ ਕੇ ਮੁੜ ਕੇ ਇਹ ਗਈ ਆ ਸੈਮੀ ਫਾਈਨਲ 'ਚ, ਜਿੱਦਣ ਇੰਗਲੈਂਡ ਦਾ ਮੈਚ ਸੀ, ਰੋ ਅਹਿਮਦ ਰਵੀਦਾਸ ਨੂੰ ਕਾਰਡ ਮਿਲ ਗਿਆ ਗ੍ਰੀਨ ਦਾ ਦੂਜਾ ਰੈੱਡ ਕਾਰਡ ਮਿਲ ਗਿਆ ਤੇ ਇੰਨਾ ਟੀਮ ਅਸੀਂ ਪਰਿਵਾਰ ਸਾਰਾ ਬਹੁਤ ਪਰੇਸ਼ਾਨੀ ਆ ਵੀ ਮੈਚ ਹਾਰ ਗਏ।
ਹਾਂਜੀ,
ਵੇਖੋ ਮਾਲਕ ਨੇ ਕਿਰਪਾ ਕੀਤੀ, ਉਹਨਾਂ ਨੇ ਗੋਲ ਕੀਤਾ, ਚਲੋ ਫੇਰ ਲੈ ਗਿਆ ਇਹਨਾਂ ਟੀਮ ਨੇ ਕੀਤਾ ਗੋਲ ਤੇ ਮਾਲਕ ਨੇ ਕਿਰਪਾ ਕੀਤੀ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ, ਮਾਲਕ ਹੀ ਆ। ਹੁਣ ਤਾਂ ਹੀ ਅਸੀਂ ਸਰਕਾਰਾਂ ਗਾੜੀ ਹੱਥ ਜੋੜਦੇ ਆ ਵੀ ਸਾਨੂੰ ਸਟੇਡੀਅਮ ਦੇ ਦਿਓ, ਅਸੀਂ ਤੁਹਾਨੂੰ ਹੋਰ ਹਰਮਨ ਦਿਆਂਗੇ। ਬੋਲੇ ਸੋ ਨਿਹਾਲ। ਸੋਨਹਾਲ। ਸਤਿ ਸ੍ਰੀ ਅਕਾਲ।